ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਔਰ ਮੈਂ ਬੈਠੀ ਥੀ ਫ੍ਰੀ ਇੱਧਰ, ਕਿਉਂਕਿ ਮੈਂ ਆ ਰਹੀ ਥੀ ਲਾਈਵ ਥੋੜ੍ਹੀ ਦੇਰ ਪਹਿਲਾਂ। ਸੋਚਿਆ ਕਿਉਂ ਨਾ ਆਪਣਾ ਵਲੌਗ ਸਟਾਰਟ ਕਰਾਂ ਔਰ ਜਸਟ ਮੈਂ ਆਪਣਾ ਵਲੌਗ ਸਟਾਰਟ ਕਰਤਿਆ। ਔਰ ਮੈਂ ਬੈਠੀ ਹਾਂ ਜੀ, ਥੋੜ੍ਹੀ ਦੇਰ ਰੈਸਟ ਕਰ ਰਹੀ ਹਾਂ ਇੱਧਰ, ਕਿਉਂਕਿ ਦੂਜੇ ਪਾਸੇ ਗੁੜੀਆ ਪੜ੍ਹ ਰਹੀ ਹੈ ਦੂਏ ਕਮਰੇ ਕੇ ਵਿੱਚ, ਫਿਰ ਡਿਸਟਰਬ ਹੁੰਦੀ ਆ ਨਾ ਉਹ, ਇਸ ਕਰਕੇ ਮੈਂ ਇਸ ਕਮਰੇ ਦੇ ਵਿੱਚ ਆ ਗਈ ਹਾਂ। ਔਰ ਬਾਕੀ ਵਕੀਲ ਸਾਹਿਬ ਹਲੇ ਆਏ ਨਹੀਂ, ਕਿਉਂਕਿ ਵਕੀਲ ਸਾਹਿਬ ਗਏ ਵੇ ਆ ਕੋਰਟ, ਔਰ ਕਿਉਂਕਿ ਇਹ ਆਏ ਨਹੀਂ ਹਲੇ। ਔਰ ਬਾਕੀ ਖਾ ਰਹੇ ਹੋਣੇ ਗੋਲ ਗੋਲ ਗੱਪੇ, ਹਨਾ। ਤੇ ਬਾਕੀ ਛੋਟੇ ਵਾਲੀ ਪਤਾ ਨਹੀਂ ਕਿੱਥੇ ਆ, ਮੈਨੂੰ ਲੱਗਦਾ ਉਹ ਵੀ ਅੰਦਰ ਹੈ। ਔਰ ਮੈਂ ਸੋਚਿਆ ਚਲੋ ਥੋੜ੍ਹੀ ਜਿਹੀ ਵੀਡੀਓ ਸਟਾਰਟ ਕਰਾਂ ਮੈਂ ਆਪਣੀ। ਉਸ ਤੋਂ ਬਾਅਦ ਮੈਂ ਅੱਜ ਸ਼ਾਮ ਨੂੰ ਬਣਾਉਣਾ ਮੈਂ ਪਨੀਰ, ਲੱਸੀ ਦਾ ਪਨੀਰ, ਜੋ ਮੈਂ ਤੁਹਾਨੂੰ ਇੱਕ ਦੋ ਵਾਰ ਪਹਿਲਾਂ ਵੀ ਦਿਖਾਇਆ ਵੀਡੀਓ ਦੇ ਵਿੱਚ। ਲੱਸੀ ਦਾ ਪਨੀਰ ਕਿਵੇਂ ਬਣਦਾ, ਤੁਹਾਨੂੰ ਮੈਂ ਦੱਸੂੰਗੀ ਜ਼ਰੂਰ। ਲੱਸੀ ਦਾ ਪਨੀਰ ਮੈਂ ਬਣਾ ਚੁੱਕੀ ਹਾਂ, ਫਰਿੱਜ 'ਚ ਰੱਖਿਆ ਹੋਇਆ। ਫਿਲਹਾਲ ਸ਼ਾਮ ਨੂੰ ਆਪਾਂ ਰੋਟੀ ਦੇ ਨਾਲ ਅੱਜ ਪਨੀਰ ਖਾਣਾ ਹੈ। ਔਰ ਮਿਲਦੇ ਹਾਂ ਜੀ, ਫਿਰ ਮੈਂ ਤੁਹਾਨੂੰ ਪਨੀਰ ਦਿਖਾਉਂਗੀ ਵੀ ਕਿਵੇਂ ਬਣਾਇਆ ਮੈਂ। ਜੀ ਜੋਤ ਕਹਿ ਰਹੀ, "ਮੰਮੀ, ਮੈਨੂੰ ਪੜ੍ਹਦੀ ਪੜ੍ਹਦੀ ਨੂੰ ਲੱਗ ਰਹੀ ਹੈ ਭੁੱਖ।" ਔਰ ਫਿਰ ਕੋਈ ਆਪਸ਼ਨ ਨਹੀਂ ਥਾ, ਮੈਂ ਲਿਆਈ ਐਪਲ ਕੱਟ ਕੇ ਔਰ ਬਨਾਨਾ ਹੈ। ਤੋ ਬੱਚੇ ਦੇ ਲਿਓ ਨੂੰ ਦੇਖੀ ਭੁੱਖੜ ਕਿਸ ਤਰ੍ਹਾਂ ਕਹਿ ਰਿਹਾ ਕਿ ਮੈਂ ਵੀ ਖਾਣਾ ਹੈ। ਨਾ ਰੂਪ, ਇਸ ਤਰ੍ਹਾਂ ਨਹੀਂ ਮਾਰਨਾ, ਮਰ ਜਾਣਾ ਲਿਓ ਨੇ। ਆ ਖਾ ਆਪਣੇ ਐਪਲ।
दे तो दिया ਤੈਨੂੰ।
So yummy.
Yummy.
कैसे हैं?
Yummy.
ਲਿਓ ਨੇ ਨਾ ਮੈਂ ਦੇ ਦਿਆ ਐਡਾ ਬੜਾ ਐਪਲ ਕੱਟ ਕੇ, ਦੁਬਾਰਾ ਫੇਰ ਆ ਗਿਆ ਖਾਣ।
Yum.
ये बनाना है। आपको क्या अच्छा लगता है, एप्पल के बनाना? क्या पूछा मैंने?
ਖੀਰਾ ਕਹਿ ਦੇ।
ਖੀਰਾ।
ले, खीरा तो है ही नहीं इसमें। एप्पल या बनाना पूछा मैंने, क्या ਵਧੀਆ लगता है?
Banana, banana.
तो खाओ बनाना।
Chicken banana.
Hello friends, good morning ਹੈ ਜੀ। ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਅੱਜ ਦਾ ਦਿਨ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਜੀ। ਔਰ ਲੋ ਜੀ, ਸਾਹਮਣੇ ਆ ਰਹੇ ਆ ਵਕੀਲ ਸਾਹਿਬ, ਜੋ ਕਿ ਮੱਥਾ ਟੇਕਣ ਗਏ ਤੇ। ਔਰ ਪੰਛੀ ਵੀ ਉੱਠ ਗਏ ਆ, ਪੰਛੀਆਂ ਦੇ ਨਾਲ ਨਾਲ ਵਕੀਲ ਸਾਹਿਬ ਵੀ ਉੱਠ ਗਏ। ਵਕੀਲ ਸਾਹਿਬ ਆ ਰਹੇ ਗਾਣੇ ਗਾਉਂਦੇ।
ਔਰ ਲੋ ਜੀ, ਠੰਡਾ ਮੌਸਮ ਹੈ ਅੱਜ, ਵਧੀਆ ਮੌਸਮ ਹੋਇਆ ਵਾ ਹੈ। तो फिलहाल ਬੱਚਿਆਂ ਕਾ ਜੀ ਪੇਪਰ, ਮੈਂ ਆਈ ਤੀ ਚਾਹ ਪੀ ਕੇ ਥੋੜੀ ਜੀ ਸੈਰ ਕਰਨ ਕੋਠੇ ਪਰ। ਰਾਤ ਮੈਂ ਭੁੱਲ ਗਈ ਤੁਹਾਨੂੰ ਦਿਖਾਣਾ, ਕਿਉਂਕਿ ਤੁਸੀਂ ਦੇਖਿਆ ਹੋਣਾ ਮੈਂ ਤੁਹਾਨੂੰ ਕਹਿ ਰਹੀ ਸੀ ਕਿ ਪਨੀਰ ਦਿਖਾਉਂਗੀ ਵੀ ਕਿਸ ਤਰ੍ਹਾਂ ਬਣਾਉਣਾ ਹੈ। ਭੁੱਲ ਗਈ ਪਨੀਰ ਕੀ ਵੀਡੀਓ ਬਣਾਣੀ। ਤੇ ਚਲੋ ਮੈਂ ਦੱਸ ਦਾਂਗੀ ਵੀ ਕਿਸ ਤਰ੍ਹਾਂ ਬਣਾਇਆ ਤਾ ਪਨੀਰ। तो ਫਿਲਹਾਲ ਮੈਂ ਬਣਾਇਆ ਤਾ ਪਨੀਰ ਰਾਤ ਔਰ ਉਹਦੇ ਨਾਲ ਰੋਟੀ ਖਾਈ ਆਪਾਂ ਨੇ। ਬਹੁਤ ਵਧੀਆ, ਮਤਲਬ ਬਹੁਤ ਪਸੰਦ ਕਰਦੇ ਆ ਮੇਰੇ ਘਰ ਦੇ ਉਹ ਵਾਲਾ ਪਨੀਰ ਖਾਣਾ, ਮੇਰੇ ਬੱਚੇ ਵੀ ਬਹੁਤ ਪਸੰਦ ਕਰਦੇ ਆ। ਔਰ ਫਿਲਹਾਲ ਮੈਂ ਹੁਣ ਰੋਟੀ ਬਣਾਣੀ ਆ, ਕਿਉਂਕਿ ਬੱਚਿਆਂ ਦਾ ਟਿਫਨ ਰੈਡੀ ਕਰਨਾ, ਬੱਚਿਆਂ ਨੇ ਪੇਪਰ ਹੈ ਅੱਜ। ਔਰ ਥੋੜੀ ਦੇਰ ਤੱਕ ਸੈਰ ਕਰਕੇ ਹੇਠਾਂ ਉਤਰੂੰਗੀ, ਫਿਰ ਜਾਊਂਗੀ ਹੇਠਾਂ। ਮੈਂ ਕਿਹਾ ਚਲੋ ਤਾਜੀ ਤਾਜੀ ਸੈਰ ਕਰ ਲੈਂਦੇ ਆ ਕੋਠੇ ਕੀ। क्या कह रही है? ਖੋਲਣੇ ਨੂੰ ਕਹਿ ਰਿਹਾ ਹੈ। हाँ। अच्छा। मजाक कर रही थी आंटी। आंटी, आप तो कह रहे थे हमारी भैंस चली गई। लो जी, रूप भी उठ गई। रूप, गुड मॉर्निंग। रूप सवेरे सवेरे कोठे पर आ गई। और क्योंकि मैं थी ना और वकील साहब भी आ गए थे, ਥੋੜਾ ਜਿਹਾ ਪਾਣੀ ਪਾਣਾ ਥਾ ਇਹਨਾਂ ਪੌਦਿਆਂ ਮਾ। ਇਹਨਾਂ ਨਾ ਵਿੱਚ ਕੁਛ ਬੀਜ ਕੇ ਨਾ, ਹਲੇ ਇੱਕ ਪਾਸਾ ਹੈ, ਫਿਰ ਲਾਏਂਗੇ ਸਾਈਡ ਮਾ। ਇਹ ਪਤਾ ਕਿਸ ਤਰ੍ਹਾਂ ਲਾਏਂਗੇ? ਇਸ ਤਰ੍ਹਾਂ ਲਾਇਓ, ਇਸ ਤਰ੍ਹਾਂ।
ਇਸ ਤਰ੍ਹਾਂ।
ਇਸ ਤਰ੍ਹਾਂ। ਪਹਿਲਾਂ ਨਹੀਂ ਤਾਂ ਨਾ ਅੱਗੇ ਪਿੱਛੇ ਲਾਏ ਵੇ ਤੇ ਕੂੜਾ ਨਹੀਂ ਨਿਕਲਦਾ ਥਾ ਕਦੀ ਵੀ। ਇਹ ਵੀ ਇਸ ਤਰ੍ਹਾਂ ਲਾਏਂਗੇ। ਇਹ ਵੀ ਲਾ ਦਾਂ, ਚੱਕ ਕੇ ਲਾ ਦਿਓ ਜਾਂ ਬੀਜ ਕਾ ਲਾਏਂਗੇ, ਹੈ ਨਾ? ਬੀਜ ਕਾ ਲਾਣੇ ਮੇਂ ਫਾਇਦਾ।
ਹਾਂ।
ਹਾਂ, ਲਾ ਦੇ, ਪਾ ਦੇ।
ਪਾ ਦੇ, ਅੱਧਾ ਪਾ ਦੇ, ਪਾ ਦੇ, ਪਾ ਦੇ, ਬਸ।
ਮੇਰਾ ਪੁੱਤ ਕੰਮ ਬਹੁਤ ਕਰਦਾ ਆ। ਪਾਣੀ ਪਾ ਰਿਹਾ ਸਵੇਰੇ ਸਵੇਰੇ ਪੌਦਿਆਂ ਮਾ। ਪਾ ਦੇ, ਪਾ ਦੇ।
ਪਾ ਦੇ, ਸਾਰਾ ਪਾ ਦੇ। ਬਸ, ਬਸ, ਇਹ ਵੀ ਸੋਹਣਾ।
तो लो जी, ਇੱਧਰ ਬਣਾਇਆ ਤਾ ਆਪਾਂ ਨੇ ਰਾਤ ਪਨੀਰ। ਜੋ ਇਹ ਪਨੀਰ ਹੈ ਨਾ, ਇਹ ਲੱਸੀ ਦਾ ਬਣਦਾ ਆ, ਲੱਸੀ ਦਾ। ਪੌਣੇ ਦੇ ਵਿੱਚ ਪਾ ਕੇ ਨਾ 2-3 ਘੰਟੇ ਲੱਸੀ ਨੂੰ ਪੌਣੇ ਦੇ ਵਿੱਚ ਪਾ ਕੇ ਟੋਕਰੀ 'ਚ ਰੱਖਦੇ ਆ, ਫਿਰ ਨਿਕਲਦਾ ਹੈ ਪਨੀਰ। ਇਹ ਬਣਿਆ ਹੋਇਆ ਜੀ ਲੱਸੀ ਦਾ, ਮਤਲਬ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਮੈਂ ਦਿਖਾਣਾ ਭੁੱਲ ਗਈ ਤੁਹਾਨੂੰ। तो ਫਿਲਹਾਲ ਹੁਣ ਆਪਾਂ ਬਣਾਈਏ ਰੋਟੀ, ਕਿਉਂਕਿ ਬੱਚਿਆਂ ਕੇ ਟਿਫਨ ਰੈਡੀ ਕਰ ਦਈਏ। क्या हो गया?
ਮੇਰੀ ਮਨਸਾ ਓ ਮਈਆ।
ਔਰ ਜੋਤ ਪੜ੍ਹ ਰਹੀ ਹੈ ਇੱਧਰ। ਜੋਤ, ਪਹਿਲਾਂ ਮੈਂ ਰੋਟੀ ਬਣਾ ਦਾਂ ਥਾਰੀ ਹੈ, ਫਿਰ ਬਾਵਾਂ ਸੀਰੀ ਨੇ। ਲਿਓ ਨੇ ਵੱਢ ਲੈਣਾ ਤੈਨੂੰ, ਹੱਥ ਧੋਈਂ ਫਿਰ। ਖਿਲਾ ਰਹੀ ਹੈ ਜੇ ਇਸ ਨੂੰ ਪਹਿਲਾਂ। ਮੈਂ ਟਿਫਨ ਰੈਡੀ ਕਰਦਾ ਇੰਨੇ। ठीक है, माता की पूजा करेंगे, ठीक है, ਰਾਤ ਨੂੰ सांझी माता की।
ਇਹ ਦੇਖੋ ਬੰਦਾ ਇੱਧਰ, ਰੂਪੈਂਜਲ ਦੇਖੋ ਮਸਤੀ ਮਾਰ ਰਹੀ ਪਾਪਾ। ਓ ਜੇ ਗਿਰ ਗਈ ਫਿਰ ਦੇਖੀਂ। ਲੋ ਜੀ, ਬੱਚੇ ਰੈਡੀ ਹੋ ਗਏ ਆ ਸਕੂਲ ਵਾਸਤੇ। 8 ਵਜੇ ਬੱਸ ਆਏਗੀ ਨਾ ਕਿ 7:45 ਹੋ ਗਏ, 15 ਮਿੰਟ ਰਹਿ ਗਏ, 15 ਮਿੰਟ।
बजे आएंगे?
7:45 ਵੱਜ ਗਏ, 8 ਵਜੇ ਬੱਸ ਆਊਗੀ।
8 बजे बस आऊगी।
ਹੈ, ਮੈंने ਭੇਜੀ ਦੇ ਪਾਉ।
ਲੋ ਜੀ, ਜਸਟ ਬੱਚੇ ਗਏ ਸਕੂਲ ਔਰ ਮੈਂ ਹਟੀ ਆਂ ਜੀ ਕੱਪੜੇ ਵਾਸ਼ ਕਰਕੇ, ਕਿਉਂਕਿ ਹੁਣ ਮੈਂ ਹੇਠਾਂ ਹੀ ਪਾਤੇ, ਕਿਉਂਕਿ ਕੋਠੇ ਪਰ ਨਾ ਹਵਾ ਚੱਲ ਰਹੀ ਹੈ ਬਹੁਤ ਜ਼ਿਆਦਾ, ਗਿਰ ਜਾਂਦੇ ਆ ਕੱਪੜੇ। ਇਸ ਕਰਕੇ ਮੈਂ ਧੋ ਕੇ ਨਾ ਹੇਠਾਂ ਹੀ ਪਾਤੇ ਤਾਰ ਕੇ ਉੱਪਰ, ਉਰੀ ਸੁੱਕ ਜਾਣੇ ਆ, ਹਵਾ ਬਥੇਰੀ ਚੱਲ ਰਹੀ ਹੈ। ਅੱਜ ਇਹਨੂੰ ਮੈਂ ਬੰਨ੍ਹਿਆ ਵਾ ਲਿਓ ਨੂੰ, ਕਿਉਂਕਿ ਲਿਓ ਨੂੰ ਤਾਂ ਬੰਨ੍ਹਿਆ ਕਿਉਂਕਿ ਲਿਓ ਨਾ ਸੂਸੂ ਪੋਟੀ ਬਹੁਤ ਲੱਗ ਗਿਆ ਕਰਨ, ਇਸ ਕਰਕੇ ਇਹਨੂੰ ਇੱਕ ਪਾਸੇ ਵਿਹੜੇ 'ਚ ਬੰਨ੍ਹਤਾ, ਕਿਉਂਕਿ ਵਿਹੜੇ ਕੇ ਵਿੱਚ ਸਾਫ਼ ਕਰਨਾ ਆਸਾਨ ਹੈ, ਪਰ ਅੰਦਰ ਕਮਰੇ ਸਾਫ਼ ਕਰਨੇ ਬਹੁਤ ਔਖੇ ਆ, ਇਸ ਕਰਕੇ ਇਹਨੂੰ ਬਾਹਰ ਹੀ ਬੰਨ੍ਹ ਦਿਆ। ਔਰ ਇੱਕ ਚੀਜ਼ ਹੋਰ ਦਿਖਾਵਾਂ, ਇਹ ਜਿਹੜੀ ਚਿੜੀ ਬੈਠੀ ਹੈ ਨਾ, ਚਿੜੀ ਆ ਬੈਠੀ ਹੈ, ਇਹ ਭੱਜਣੇ ਕੀ ਕੋਸ਼ਿਸ਼ ਕਰ ਰਹੀ ਹੈ ਲਗਾਤਾਰ, ਚੁੰਚ ਗੈਲ ਪਿੰਜਰਾ ਚੱਕ ਰਹੀ ਹੈ ਉੱਪਰ। ਆ ਦੇਖੋ, ਆ ਦੇਖੋ, ਦਿਖ ਰਿਹਾ ਨਾ? ਇਹ ਦੇਖੋ ਕਿੱਡਾ ਚੱਕ ਲਿਆ ਉੱਪਰ ਚੁੰਚ ਨਾਲ। ਆ ਦੇਖੋ, ਇਹ ਚੁੰਚ ਨਾਲ ਨਾ ਪਿੰਜਰਾ ਚੱਕ ਰਹੀ ਹੈ ਆਪਣਾ, ਕਿਉਂਕਿ ਇਹ ਭੱਜਣੇ ਕੀ ਤਾਕ ਕੇ ਵਿੱਚ ਹੈ। ਆ ਦੇਖੋ, ਇਹ ਪਿੰਜਰਾ ਚੱਕ ਰਹੀ ਹੈ ਆਪਣਾ ਕਿ ਮੈਂ ਭੱਜ ਜਾਂਗੀ ਉਰੇ ਤੇ। ਆ ਦੇਖੋ, ਇਹ ਵੀ ਬੰਦਾ ਦੇਖ ਰਿਹਾ ਲਗਾਤਾਰ ਲਿਓ, ਜ਼ੂਮ ਕਰਿਆ ਹੋਇਆ ਮੈਂ। ਇਹ ਭੱਜਣੇ ਕੀ ਕੋਸ਼ਿਸ਼ ਕਰ ਰਹੀ ਹੈ ਚਿੜੀਆ ਰਾਣੀ, ਲਗਾਤਾਰ ਨਾ ਪਿੰਜਰੇ ਨੂੰ ਚੱਕਦੀ ਹੈ ਉੱਪਰੋਂ। ਔਰ ਇਹ ਬੰਦਾ ਘੁੰਮ ਘੁੰਮ ਕੇ ਪਾਗਲ ਹੋ ਰਿਹਾ ਹੈ। ਅੱਜ ਮੈਂ ਖੋਲ੍ਹਿਆ ਹੀ ਨਹੀਂ ਹੈਗਾ। ਆਇਆ ਨਜ਼ਾਰੇ ਤੈਨੂੰ? ਕਿਉਂ ਨਹੀਂ ਖੋਲ੍ਹਿਆ ਪਤਾ ਨਾ? ਸੂਸੂ ਪੋਟੀ ਕਰ ਰਿਹਾ ਲਗਾਤਾਰ, ਬੈਠਾ ਰਿਹਾ ਹੁਣ ਉਰੀ। ਔਰ ਇਹ ਵੀ ਮੈਡਮ ਭੱਜੇਗੀ ਇੱਕ ਨਾ ਇੱਕ ਦਿਨ। ਫਿਰ ਚੱਕ ਰਹੀ ਹੈ ਪਿੰਜਰਾ, ਲੋ ਲੋ, ਉੱਪਰ ਨੂੰ ਚੱਕ ਰਹੀ ਹੈ ਨਾ, ਭੱਜਣੇ ਕੀ ਤਾਕ ਕੇ ਵਿੱਚ ਵੀ ਕਦ ਭੱਜਾਂ ਮੈਂ। तो जस्ट भवजोत के पापा वकील साहब लेके आए थे ये रूम ਕੇ ਵਿੱਚ ਲਗਾਣੇ ਵਾਲਾ, ਪਰ ਮੈਨੂੰ ਨਾਮ ਨਹੀਂ ਪਤਾ ਕਿਆ ਕਹਿੰਦੇ ਆ, ਲੇਕਿਨ ਇਹਦੇ ਨਾਲ ਖੁਸ਼ਬੂ ਬੜੀ ਵਧੀਆ ਆਉਂਦੀ ਆ। ਔਰ ਉੱਪਰ ਪਾਣੀ ਦਾ ਭਰਿਆ ਹੋਇਆ ਔਰ ਖੁਸ਼ਬੂ ਆਉਂਦੀ ਆ ਪੂਰੇ ਰੂਮ ਦੇ ਵਿੱਚ। ਦੋ ਆ ਇਹ ਲਿਆਣੇ ਵੇ, ਇੱਕ ਬਾਹਰ ਪਿਆ ਆ। ਪੱਖਾ ਚੱਲ ਰਿਹਾ, ਮੈਨੂੰ ਲੱਗਦਾ ਲਾਈਟ ਚਲੀ ਗਈ। नहीं, लाइट तो है। एक ये ਪਿਆ, ये अभी चलाया नहीं ना है, बंद है। और ये चल रहा फिशेस वाला एक्वेरियम।
ਤੋ ਲੋ ਜੀ, ਮੈਂ ਥੋੜੀ ਦੇਰ ਕਰ ਰਹੀ ਹਾਂ ਰੈਸਟ ਔਰ ਇੰਨੇ ਤੁਸੀਂ ਦੇਖੋ ਜੀ, ਕਿਆ ਕਹਿੰਦੇ ਆ ਵਕੀਲ ਸਾਹਿਬ ਨੂੰ। ਆਪਾਂ ਚੱਲਦੇ ਹਾਂ ਕੋਰਟ ਦੇ ਵਿੱਚ। ਵਕੀਲ ਸਾਹਿਬ ਨੇ ਇੱਕ ਛੋਟੀ ਜਿਹੀ ਵੀਡੀਓ ਭੇਜੀ ਆ ਬਣਾ ਕੇ, ਦੇਖਦੇ ਹਾਂ ਆਪਾਂ ਵਕੀਲ ਸਾਹਿਬ ਨਾਲ ਇੰਜੋਏ ਕਰਦੇ ਹਾਂ ਥੋੜੀ ਦੇਰ। ਚੱਲਦੇ ਹਾਂ ਜੀ, ਦੇਖਦੇ ਹਾਂ ਵਕੀਲ ਸਾਹਿਬ ਕਿਆ ਕਰਦੇ ਆ ਕੋਰਟ ਦੇ ਵਿੱਚ, ਡੇਲੀ ਕਿਆ ਕਰਨ ਜਾਂਦੇ ਆ, ਹਨਾ। ਅੱਜ ਆਪਾਂ ਵਕੀਲ ਸਾਹਿਬ ਦੀ ਚੋਰੀ ਫੜਦੇ ਹਾਂ, ਦੇਖਦੇ ਹਾਂ ਜੀ। ਚਲੋ ਚੱਲਦੇ ਹਾਂ ਪੰਚਕੂਲੇ ਨੂੰ।
ਜੀ ਕੋਰਟ ਦਾ ਕੰਮ ਖਤਮ ਕਰਕੇ, ਭਤੀਜੇ ਦਾ ਕਰਕੇ ਹਮੇਂ ਬੇੜਾ ਪਾਰ, आ गए यहाँ शुभम के पास। शुभम 11 ਸੈਕਟਰ ਕੈਨਲ ਪਲਾਜ਼ਾ ਕੇ ਸਾਹਮਣੇ। ਬਹੁਤ ਵਧੀਆ ਬੰਦਾ ਉਹ। ਪਾਣੀ ਪੋਲੇ, ਪਾਪੜੀ ਔਰ ਟਿੱਕੀ। भाई साहब, अपना नाम क्या है? ये तो हमारा रिंकू है भाई। ठीक है, अरे चाट बहुत बढ़िया बनाता है यार बंदे का।
छोड़ के कहते यही करेंगे काम।
हाँ, ये देखो, नहीं तेरी चाची के व्लॉग है ना। ये देखो, बड़ा चाट खा रहा है भुक्खड़ आदमी बहुत ज्यादा। हर इसका बेचारे का दिल ना ऐ कर रहा है यार।
ਵਰਤ ਆ ਕਹਿੰਦੇ।
ਵਰਤ ਦੇਖੋ, ਬਹੁਤ ਬਹੁਤ ਨਜ਼ਾਰੇ ਵਾਲੀ ਹੈ। ਲਿਆ ਵੀ ਰਿੰਕੂ ਭਾਈ। ਸ਼ੁਭਮ ਹੈ ਬਾਈ, ਕੈਨਲ ਪਲਾਜ਼ਾ ਦੇ ਬਿਲਕੁਲ ਸਾਹਮਣੇ 11 ਸੈਕਟਰ ਦੀ ਮਾਰਕੀਟ 'ਚ ਪੰਚਕੂਲੇ। ਇਹ ਦੇਖੋ, ਇਹ ਕਿੰਨੀ ਵਧੀਆ ਚਾਟ ਬਣਾਈ ਉਹਨਾਂ ਨੇ, ਚਾਟ ਮਸਾਲਾ ਨਜ਼ਾਰਾ ਲਿਆਦਾ ਇਹਨੂੰ, ਜੋਤ ਦੀ ਫੇਵਰੇਟ ਆ ਇਹ। ਉਧਰ ਬੰਦੇ ਦਾ ਵਰਤ, ਆਏ ਹਾਏ, ਬਹੁਤ ਟੇਸਟੀ ਪਾਣੀ ਪੋਲੇ ਇੰਨੇ ਵਧੀਆ ਦੇ ਨਾ ਜੀ, ਅਸੀਂ ਪੰਜ ਪਲੇਟਾਂ ਖਾ ਲਈਆਂ ਇੱਕ ਦੀ ਜਗ੍ਹਾ। ਜਿਹਨੇ ਵੀ ਲੈਣਾ ਉਹ ਟੇਸਟੀ ਬਹੁਤ ਵਧੀਆ ਆ। ਤੁਸੀਂ ਉੱਚੀ ਦੁਕਾਨ ਫੀਕੇ ਪਕਵਾਨ ਵਾਲਾ ਕੰਮ ਨਹੀਂ ਹੈਗਾ ਉਰੇ। ਬੰਦੇ ਨੇ ਜੋ ਵੀ ਕਹਿਣ ਵਧੀਆ ਮਿਹਨਤ ਨਾਲ ਦੋਏ ਭਾਈ ਕਰਨ ਲੱਗੇ ਹੋਏ ਆ ਜੀ। ਬਹੁਤ ਵਧੀਆ ਤੁਹਾਨੂੰ ਟੇਸਟ ਮਿਲੂਗਾ, ਡਿਲੀਸ਼ੀਅਸ ਐਂਡ ਬਹੁਤ ਜ਼ਬਰਦਸਤ। ਇਹਨਾਂ ਦੀ ਬਿਲਕੁਲ ਹੁਣ ਦੁਬਾਰਾ ਤੁਸੀਂ ਲੋਕੇਸ਼ਨ ਦੇਖ ਲਓ ਵੀ ਕੈਨਲ ਪਲਾਜ਼ਾ ਦੇ ਬਿਲਕੁਲ ਸਾਹਮਣੇ 11 ਸੈਕਟਰ ਦੇ ਵਿੱਚ ਦੋਏ ਭਾਈ ਲੱਗੇ ਹੋਏ ਜੀ। ਐਨ ਵਧੀਆ ਟੇਸਟੀ ਸਮਾਨ ਹੈ ਇਹਨਾਂ ਦਾ, ਬਿਲਕੁਲ ਸਾਫ ਸੁਥਰਾ, ਹਾਈਜੀਨਿਕ ਐਨ ਜ਼ਬਰਦਸਤ ਹੈ ਜੀ। ਸਫਾਈ ਬਹੁਤ ਹੈ। ਬੈਠਣ ਦਾ ਥੋੜਾ ਬਹੁਤ ਸਪੈਸ਼ਲ ਪ੍ਰਬੰਧ ਆ। ਵਰਤ ਵਾਲੇ ਬੰਦੇ ਖੜੇ ਰਹਿ ਸਕਦੇ ਆ ਬਸ, ਫਾਸਟ ਵਾਲੇ। ਨਰਾਤੇ ਨਰਾਤਿਆਂ ਦੇ ਵਿੱਚ ਇਹਨਾਂ ਕੀ ਦੁਕਾਨ ਤੇ ਨਹੀਂ ਆਣਾ, ਕਿਉਂਕਿ ਇੰਨਾ ਵਧੀਆ ਟੇਸਟੀ ਹੈ ਨਾ, ਤੁਹਾਡੀ ਜੀਭ ਮੂਚ ਜੂਗੀ, ਥੋੜਾ ਫਾਸਟ ਟੁੱਟ ਸਕਦਾ ਆ। ਇਹ ਬਾਈ ਕਹਿੰਦਾ ਵੀ ਇਹ ਦੇਖੋ, ਏਡਾ ਬੜਾ ਬੁਰਜ ਖਲੀਫਾ ਬਣਾਇਆ ਹੋਇਆ ਇਹਨੇ ਪਾਣੀ ਪੋਲੇ ਦਾ, ਸਾਰਾ ਖਤਮ ਹੋ ਜਾਂਦਾ ਆ। ਇੱਕ ਵਾਰ ਆਪਣੀ ਲੋਕੇਸ਼ਨ ਬੋਲ ਦੇ ਵੀਰੇ ਲੈ।
ਕੈਨਨ ਪਲਾਜ਼ਾ, ਸੈਕਟਰ 11, ਪੰਚਕੂਲਾ।
ਐਨ ਵਧੀਆ ਚੀਜ਼ ਬਣੂਗੀ, ਮਿਲੂਗੀ। ਆਓ ਭਈ ਇਹਨੂੰ ਭਾਈਆਂ ਦੀ ਦੁਕਾਨ ਤੇ। ਬਾਕੀ ਸ਼ੁਭਮ ਜੀ, ਵਧੀਆ ਬਣਾਇਆ ਵਾ ਇਹਨਾਂ ਨੇ। ਯੋਗੇਸ਼, ਤੂੰ ਦੱਸ ਤੇਰਾ, ਲੈ, ਲੈ ਵੀਰੇ।
ਨਾ ਨਾ, ਖਾਓ ਖਾਓ।
ਵਾਹ, ਦੋਗੀ। ਇਹ ਦੇ ਬੰਦਾ ਨਾ ਮਾਰਤੇ ਜਿਸ ਤਰ੍ਹਾਂ ਚੁੰਬਕ ਤੇ ਦੂਈ ਦੌੜਦੇ ਰਹਾਨ ਪਰਾਂ ਪਰਾਂ। ਕਰੰਟ ਮਾਰ ਰਹੇ ਪਾਣੀ ਪੋਲੇ ਨੂੰ। ਲਓ ਜੀ, ਜਰੂਰ ਆਇਆ ਬੰਦੇ ਕੋਲ ਵਿਜ਼ਿਟ ਕਰਿਓ ਜੀ।
ਹਵਾ ਇੰਨੀ ਤੇਜ਼ ਚੱਲ ਰਹੀ ਆ ਨਾ, ਦਰਵਾਜ਼ਾ ਜ਼ੋਰ-ਜ਼ੋਰ ਕੀ ਵੱਜ ਰਿਹਾ ਬਾਹਰ ਗੇਟ। ਮੈਨੂੰ ਐਂ ਹੋ ਗਿਆ ਵੀ ਕਿਤੇ ਕੋਈ ਆ ਗਿਆ ਔਰ ਮੈਂ ਦੋ ਵਾਰ ਦੇਖ ਗਈ ਪਰ ਕੋਈ ਨਹੀਂ ਹੈਗਾ। ਹਵਾ ਨਾਲ ਵੱਜ ਰਿਹਾ ਜ਼ੋਰ-ਜ਼ੋਰ ਕੀ। ਤੇ ਚਲੋ ਜੀ, ਕਰਦੇ ਹਾਂ ਆਪਾਂ ਵਲੌਗ the and. ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਜੀ, ਸਕਿਪ ਨਾ ਕਰਿਆ ਕਰੋ। ਔਰ ਡੇਲੀ ਰਾਤ ਨੂੰ 8:30 ਵਜੇ ਮੈਂ ਲਾਈਵ ਵੀ ਆਨੀ ਆ, ਮੇਰੀ ਲਾਈਵ ਜੁਆਇਨ ਕਰਿਆ ਕਰੋ ਰਾਤ ਨੂੰ 8:30 ਵਜੇ। ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ। ਔਰ ਫੈਸਟੀਵਲ ਸ਼ੁਰੂ ਹੈ ਵੈਸੇ ਵੀ ਹਨਾ, ਬਿਜ਼ੀ ਲਾਈਫ ਚੱਲ ਰਹੀ ਹੈ, ਕਈ ਵਾਰ ਮਿਸ ਵੀ ਹੋ ਜਾਂਦਾ ਆ। ਤੇ ਚਲੋ ਜੀ, ਚੱਲਦੇ ਆ ਹੁਣ ਆਪਾਂ ਨੈਕਸਟ ਵਲੌਗ ਦੇ ਵਿੱਚ ਮਿਲਦੇ ਆ। ਤੇ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ, ਮੇਰੀ ਵੀਡੀਓ ਨੂੰ ਪੂਰਾ ਦੇਖਿਆ ਕਰੋ ਐਂਡ ਤੱਕ। ਐਂਡ ਤੱਕ ਦੇਖ ਕੇ ਵੀ ਮੇਰੀ ਵੀਡੀਓ ਦੇ ਵਿੱਚ ਕਿਆ ਹੈਗਾ ਆ, ਕਿਆ ਮੈਂ ਬੋਲਿਆ, ਕਿਆ ਮੈਂ ਵੀਡੀਓ ਦੇ ਵਿੱਚ ਦਿਖਾਇਆ, ਫਿਰ ਤੁਸੀਂ ਕਮੈਂਟ ਕਰਿਆ ਕਰੋ ਦੇਖ ਕੇ। ਐਵੇਂ ਬਿਨਾਂ ਦੇਖੇ ਕਮੈਂਟ ਨਾ ਕਰਿਆ ਕਰੋ, ਫਿਰ ਮੈਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਵੀਡੀਓ ਪੂਰੀ ਨਹੀਂ ਦੇਖੀ। ਤੇ ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤਬ ਤੱਕ ਕੇ ਲਈ ਬਾਏ ਬਾਏ ਜੀ।